ਹਾਂਜੀ, ਅੱਜ ਤੁਹਾਨੂੰ ਸਟੇਜ ਵਿਖਾਉਣੇ ਆ ਜੀ, ਜਿਹ 'ਚ ਸਿੱਧੂ ਤੇ ਇਲਜ਼ਾਮ ਲੱਗਾ ਸੀ ਵੀ ਉਹ ਦਾਰੂ ਪੀਂਦਾ ਆ। ਲਾਇਆ ਪੈਗ ਇੱਕ ਅੱਧਾ, ਫਿਰ ਕਿਹੜੀ ਗੱਲ ਹੈ, ਲਾਇਆ ਸੀ ਤੇ ਰਾਤ ਪਈ ਸੀ ਤੇ ਕੀ ਕਰਦਾ ਹੋਣਾ ਸੀ। ਲਾ ਕੇ ਪੈਗ ਫਿਰ ਤੁਹਾਨੂੰ ਲਾਉਣੀ ਪਈ ਸਟੇਜ ਇੱਕ ਵਾਰੀ ਰਾਤ ਨਹੀਂ।
ਕੀ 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 ਕਹਿੰਦੇ ਨੇ, ਪੁੱਛ ਗਿਆ।
ਪੁੱਛਿਆ ਕੀ ਜਾਂਦੇ ਆ?
ਡਾਲਰ।
ਆ ਡਾਲਰਾਂ ਦੇ ਸੁਣਨਾ ਸੁਣ ਗਿਆ, ਸੁਣ ਗਿਆ।
ਆਏ ਸੁਣ ਗਿਆ ਜੀ, ਸੁਣ ਗਿਆ। ਤੁਹਾਨੂੰ ਮੈਂ ਦੱਸਿਆ, ਕਬੀਲਦਾਰੀ ਆਪਣੀ ਸੇਮ ਹੈ, ਪਰ ਨਾਮ ਕਾਹਦੇ ਵਾਂਗੂ ਵਿਕਦਾ?
ਹੂੰ ਡਾਲਰਾਂ ਨੂੰ।
ਹਾਂ, ਤਾਂ ਗਾਣਾ ਬਣਿਆ।
ਹਾਂ,
ਇਹ ਨਹੀਂ ਵੀ ਉਹੀ ਊਲ ਜਲੂਲ ਜੋ ਘਰੇ ਬੈਠੇ ਨੇ ਕਮਰੇ 'ਚ ਬਹਿ ਕੇ ਲਿਖਤਾ ਜੀ, ਗਾਣਾ ਬਣ ਗਿਆ, ਗਾਣਾ ਬਣ ਗਿਆ।
ਬਣ ਗਿਆ ਗਾਣਾ।
ਔਕਾਤ ਦਿੱਤੀ ਹੈ ਤਾਂ ਲਿਖਿਆ।
ਮਿਹਨਤ ਆ ਪੰਜੀ ਸਾਲ ਦੀ।
ਠੀਕ ਹੈ ਨਾ ਜੀ? ਨਹੀਂ, ਗੱਲਾਂ ਤਾਂ ਬਥੇਰੇ ਕਰਦੇ ਆ ਗਾਣਿਆਂ 'ਚ ਜੀ, ਐ ਕਰ ਦਿਆਂਗੇ ਰੇਂਜ 'ਚੋਂ ਤਾਰ ਦਾਂਗੇ, ਐ ਤਾਰ ਦਾਂਗੇ ਰੇਂਜ 'ਚੋਂ।
ਤਾਰ ਲੇਂਗਾ, ਧੋਖੇ ਨਹੀਂ ਤਾਰਦੇ ਜੇ, ਹਿੱਕ 'ਚ ਵੱਜੋ ਫੇਰ ਪਤਾ ਲੱਗਦਾ।
ਬੱਠਲ ਜਿੱਡਾ ਦਿਲ ਚਾਹੀਦਾ ਇਸ ਕੰਮ ਨੂੰ, ਕਿਉਂ ਜੀ?
ਹਾਂ
ਹੂੰ ਉਹ ਸਾਡੇ ਵਾਂਗੂ ਸਾਡੀਆਂ ਨੀ ਹੋ ਬਲੈਕ ਲਿਸਟਡ ਕਾਰਾਂ ਨੇ।
ਹਾਂਜੀ, ਕਾਲੀਆਂ ਐਲਟੋ ਸਾਡੇ ਕੋਲ
ਇਹਨਾਂ ਨੂੰ ਪ੍ਰੋਪਰ ਕਰ ਦਿਓ ਬਾਈ। ਹੋ ਅਸੀਂ ਅੰਡਰਗਰਾਉਂਡ ਬੰਦੇ
ਹੈਗੇ ਆ ਜੀ, ਹੈਗੇ ਆ, ਇਹ ਮੰਨੀ ਉਹ ਗੱਲ ਹੈਗੀਆਂ।
ਆਈ ਉੱਪਰ ਤੱਕ ਮਾਰਾਂ ਨੇ।
ਕਹਿੰਦੇ ਘੌਂਦਿਆਂ ਨੂੰ ਅਸੀਂ ਬੇਰੁਜ਼ਗਾਰ ਅਫਸਰ ਢਾਲੇ ਲੱਗੇ ਹਾਂ।
ਓਏ ਅਸੀਂ ਅੱਜ ਦੇ ਰਾਜੇ ਹਾਂ, ਆ ਸਾਡਾ ਪਤਾ ਨਹੀਂ ਕੱਲ ਦੋ।
ਘੜੀ ਦਾ ਨਹੀਂ, ਕੱਲ ਛੱਡ, ਇੱਥੋਂ ਤੱਕ ਦਾ ਨਹੀਂ ਪਤਾ ਕਿੰਨੇ ਆਪਾਂ ਨੂੰ ਠੋਕ ਦੇਣਾ।
ਲੋਕ ਪਤਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਐ ਐ ਨਾ ਕਰੋ, ਕੱਲ ਨੂੰ ਤੁਸੀਂ ਡਿੱਗ ਜਾਓਗੇ ਵੀ ਕੱਲ ਨੂੰ ਤੂੰ ਕਿਹੜਾ ਰਜਿਸਟਰੀ ਕਰਾਈ ਹੈ ਕੱਲ ਦੀ, ਵੀ ਕੱਲ ਨੂੰ ਆਉਣਾ ਜਾਂ ਨਹੀਂ ਆਉਣਾ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਜਾਂਦੇ ਆ, ਇਸ ਤਰ੍ਹਾਂ ਮੂੰਹ ਨਾ ਅੱਗੇ ਆਓ, ਐ ਹੋ ਜੂਗਾ, ਉਹ ਹੋ ਜੂ, ਕੋਈ ਨਹੀਂ।
ਗੱਲ ਤਾਂ ਹੁਣ ਦੀ ਆ, ਗੱਲ ਹੈ ਅੱਜ ਦੀ, ਹਨਾ ਜੀ? ਤਾਂ ਹੀ ਕਹਿਣਾ ਤੁਹਾਡਾ ਭਰਾ, ਅਸੀਂ ਅੱਜ ਦੇ ਰਾਜੇ ਹਾਂ, ਉਹ ਸਾਡਾ ਪਤਾ ਨਹੀਂ ਕੱਲ ਦਾ, ਡਾਲਰਾਂ ਵਾਂਗੂ ਨੀ।
ਹਾਂ, ਹੁਣ ਦੀ ਕਰ ਅਸੀਂ ਹੁਣ ਦੇ ਵੀ ਰਾਜੇ ਆ, ਸਾਡਾ ਘੜੀ ਦਾ ਨਹੀਂ ਪਤਾ, ਪਰ ਨਾ ਚੱਲੂ ਪੁੱਤ।
ਆਜੋ ਆਜੋ। ਉਹ ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਕਦੋਂ ਪਰਚੇ ਵੱਟੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਣੇ ਆ ਅਸੀਂ ਪੁੱਤ ਡਾਕੂਆਂ ਦੇ।
ਹੱਕ ਖੋਹਣੇ ਆ, ਧੱਕਾ ਨਹੀਂ। ਹੱਕ ਜਿਹੜਾ ਹੁੰਦਾ ਉਹ ਰੱਖ ਖੋਹ ਲੈਨੇ ਆ।
ਕਦੋਂ ਪਰਚੇ ਵੱਟੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਣੇ ਆ ਅਸੀਂ ਪੁੱਤ ਡਾਕੂਆਂ ਦੇ।
ਵੱਗ
ਅੱਗੇ ਕਤੀੜਾਂ ਦਾ
ਬੜੇ ਫੋਟੋਗ੍ਰਾਫਰ ਦੇ।
ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਵੱਗ ਨਹੀਂ, ਬੜੀ ਕਤੀੜ ਜੇ ਮੇਰੇ ਪਿੱਛੇ ਲੱਗੀ ਫੋਟੋਗ੍ਰਾਫੀ ਦੀ, ਨਿੱਕੀ ਨਿੱਕੀ ਕਤੀੜ। ਇੱਕ ਮਾਰੀ ਦੀ ਨਾ ਜਿਹੜਾ ਬੂਥਾ ਇਹਦਾ ਰੱਖ ਕੇ ਫਿਰ ਪਿਛਾਂਹ ਉੜਿਆ ਹੋਏ ਹਟਦੇ।
ਜਾਗਦੇ ਹੋ?
ਜਾਗਦੇ ਜੇ। ਰੋਟੀ
ਰੋਟੀ ਰੋਟੀ ਖਾ ਕੇ ਆਏ ਹੋ ਕਿ ਨਹੀਂ ਖਾ ਕੇ ਆਏ? ਕਾਇਮ ਰਿਹਾ ਕਰੋ, ਖਾ ਕੇ ਨਹੀਂ ਆਏ ਫਿਰ ਖਾ ਕੇ ਆਓ ਜਿਹੜੇ ਦੋ ਤਿੰਨ ਹੱਥ ਮਾਰੀ ਜਾਂਦੇ ਆ।
ਆ ਕਈ ਐਵੇਂ ਹੱਥ ਮਾਰ ਦਿੰਦੇ ਆ।
ਬਾਕੀ ਤਾਂ ਕਹਿੰਦੇ ਖਾ ਕੇ ਆਏ ਹੋ ਜੀ ਤੁਸੀਂ?
ਇਹ ਵਿਰੋਧੀ ਹੁੰਦੇ ਆ ਨਾ ਜਿਹੜੇ ਬੰਦੇ ਐਵੇਂ ਹੀ।
ਠੀਕ ਹੈ ਜੀ, ਠੀਕ ਹੈ।
ਆ ਠੀਕ ਹੈ, ਜਿਹੜੇ ਪਿਆਰ ਕਰਦੇ ਠੀਕ ਹੈ, ਜਿਹੜੇ ਫਾਲਤੂ ਬਕਵਾਸ।
ਆ ਸਾਡੇ ਕਾਠੀ ਐਵੇਂ ਹੁੰਦੇ ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਈਂ ਐ ਖੌਫ ਸਾਡਾ ਬਲਦਾ। ਓ ਡਾਲਰਾਂ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਸਿੱਧੂ ਆਂਦਾ ਸਾਡੇ ਘਰ ਤਾਂ ਛੋਟੇ ਨੇ ਪਰ ਮਹਿੰਗੀਆਂ ਗੰਨਾਂ ਨੇ। ਇਹ ਅੱਜ ਦੇ ਹਿਸਾਬ ਨਾਲ ਮੇਰਾ ਵੀਰ ਕਰ ਲਿਆ ਨਾ ਗੱਲ, ਅਸੀਂ ਪੰਜੀ ਤੀਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ। ਸਾਡੇ ਕੋਲ ਨਾ ਕਿਰਪਾਨਾਂ, ਭਾਲਾ, ਦਾਤਰ, ਸੋਨਾ ਸਾਡਾ ਹੋਰ ਹੀ ਕੋਈ ਜੁਗਾੜ ਫਿੱਟ ਕਰੀ ਫਿਰਦਾ ਹੁੰਦਾ ਸੀ ਇੱਕ। ਸਾਡੇ ਕੋਲ ਜਿਸ ਤਰ੍ਹਾਂ ਬਾਹੂਬਲੀ ਫਿਲਮ 'ਚ ਨਹੀਂ ਸ਼ਸਤਰ ਜਿਹੇ ਹੁੰਦੇ, ਇਸ ਤਰ੍ਹਾਂ ਦੇ ਰੱਖਦੇ ਹੁੰਦੇ ਆ ਅਸੀਂ। ਤੇ ਉਹਨੇ ਇੱਕ ਹੋਰ ਹੀ ਜੁਗਾੜ ਫਿੱਟ ਕੀਤਾ ਸੋਨੇ ਨਾਰਲੀ ਸਾਡੇ ਨੇ। ਉਹ ਕੋਟਲਾ ਛਪਾਕੀ ਨਹੀਂ ਖੇਡਦੇ ਹੁੰਦੇ ਸੀ ਨਿੱਕੇ ਹੁੰਦੇ, ਤੇ ਉਹ ਬਣਾ ਕੇ ਨੂੰ ਜਿਹਦੇ ਮਾਰਦੇ ਹੁੰਦੇ ਆ ਲੱਕ 'ਚ। ਤੇ ਉਹ ਇੱਕ ਲੜਾਈ ਦੇ ਵਿੱਚ ਉਹਦੇ ਕੋਲ ਉਹ ਸੀ, ਤੇ ਉਹਨੂੰ ਲੱਕੜ ਦੀ ਉਹਨੇ ਹੱਥੀ ਜਿਹੀ ਲਵਾਈ, ਜਿਸ ਤਰ੍ਹਾਂ ਮੈਂ ਆ ਪਾਈ ਕਿਰਪਾਨ ਨੂੰ ਲੱਕੜ ਦੀ ਹੱਥੀ। ਉਹ ਜਦੋਂ ਲੜਾਈ ਹੋਵੇ ਤਾਂ ਜਿਹਦੇ ਮਾਰੇ ਮੋਰਾਂ 'ਚ ਤੇ ਉੱਥੇ ਹੀ ਬਾਂਹ ਨਿਕਲ ਜੇ। ਹਾਏ ਬੀਬੀਏ, ਉਹ ਮੈਂ ਕਿਹਾ ਯਾਰ ਉਹ ਸੋਨੇ ਕੋਲ ਕੀ ਆ, ਕੀ ਮਾਰੀ ਜਾਂਦਾ ਲੋਕਾਂ ਨੂੰ? ਮੈਨੂੰ ਤੇ ਇਹ ਵੀ ਪੋਲਾ ਜਿਹਾ ਉਹ ਬਣਿਆ ਹੋਣਾ ਇਹਨੂੰ ਜਿਹਾ ਤੇ ਮਾਰਦਾ ਤੇ ਚਲੋ ਕੋਈ ਨਹੀਂ, ਏਡੀ ਕਿਹੜੀ ਕਿੰਨੀ ਕੁ ਪੀੜ ਹੋਣੀ ਆ। ਉਹਨੇ ਹੋਰ ਹੀ ਵਿੱਚ ਜੁਗਾੜ ਫਿੱਟ ਕੀਤਾ। ਉਹਨੇ ਬੁਲਟ ਮੋਟਰਸਾਈਕਲ ਦਾ ਚੈਨ ਵਿੱਚ ਲਾ ਕੇ ਤੇ ਉੱਤੇ ਪੋਲੇ ਜਿਹੇ ਰੂੰ ਜਿਹੇ ਬਣਾਏ ਵੀ ਵੇਖਣਾ ਜੇ ਉਹ ਸਿੱਧਾ ਅਹ, ਲੱਕ ਜਿਹਾ ਕਰ ਦਿੰਦਾ ਸੀ ਅਗਲੇ ਬੰਨੇ ਵੀ ਚੱਲ ਕੋਈ ਨਹੀਂ ਕਿੰਨਾ ਕੁ ਵੱਜ ਜੂ। ਤੇ ਜਦੋਂ ਮਾਰੇ ਬਸ ਮੁੜ ਕੇ ਬਾਂਹ ਹੀ ਨਿਕਲਦੀ। ਤੇ ਤੇ ਮੈਂ ਉਹਨੂੰ ਭਰਾਵੋ ਤੋਂ ਫੜੋ ਸਮਾਨ, ਉਹ ਕੀ ਲਈ ਫਿਰਦਾ ਓਏ। ਇੱਕ ਉਹਨੇ ਉਹ ਫੜਿਆ, ਇੱਕ ਉਹਨੇ ਕੁਹਾੜਾ ਜਿਹਾ ਫੜਿਆ। ਉਹ ਵੀ ਗੱਲ ਸੁਣਾਵਾਂਗੇ ਤੁਹਾਨੂੰ। ਉਹ ਬਾਹੂਬਲੀ ਵਾਲੇ ਸ਼ਸਤਰ ਉਹ ਬੜੀ ਫਿਲਮ ਵਾਲੇ, ਸਾਡੇ ਕੋਲ ਆਹ ਸ਼ਸਤਰ ਹੀ ਉਦੋਂ ਉਦੋਂ ਮਹਿਲਾਂ ਤੱਕ ਜਿਹੜੇ ਧਮਾਕੇ ਅਸੀਂ ਪਾਉਣੇ ਨੇ ਹਨਾ, ਇਸ ਤਰ੍ਹਾਂ ਪਾਉਣੇ ਨੇ ਆ। ਚਲੋ ਉਦੋਂ ਸਾਡਾ ਅਸੀਂ ਗੋਲੇ ਸਿੱਕੇ ਵਾਲੇ ਤਾਂ ਨਹੀਂ ਹੈਗੇ, ਅਸੀਂ ਤੇ ਅੱਜ ਵੀ ਇਹਨਾਂ ਗੱਲਾਂ ਨੂੰ ਐਡਾ ਵਧੀਆ ਨਹੀਂ ਮੰਨਦੇ ਗੋਲੀ ਸਿੱਕੇ ਵਾਲੇ ਕੰਮ ਨੂੰ। ਤੇ ਅਸੀਂ ਤੇ ਇਸ ਤਰ੍ਹਾਂ ਦੇ ਨੇ ਵੀ ਯਾਰ ਆ ਜਿਗਰੇ ਦਾ ਵੇਖੋ, ਸਾਹਮਣੇ ਵੇਖੋ, ਹਿੱਕ ਤਾਣ ਕੇ ਵੇਖੋ। ਆਂਦਾ ਨਾ ਸਿੱਧੂ ਮੂਸੇ ਵਾਲਾ ਮੇਰਾ ਵੀਰ ਅਤਾ ਪਤਾ ਦੱਸ ਕੇ ਆਇਓ। ਤੇ ਹੁਣ ਮੈਂ ਇਹਨਾਂ ਨਾਲ ਫੋਟੋਗ੍ਰਾਫਰ ਨੂੰ ਵੀ ਆਧਾਰ ਕਾਰਡ ਪਾਓ ਮੈਨੂੰ, ਮੈਂ ਤਾਂ ਆਧਾਰ ਕਾਰਡ ਮੰਗਦਾ, ਨਹੀਂ ਦਿੰਦੇ, ਹੁਣ ਕੀ ਕਰੀਏ। ਤੇ ਆਹ ਗੱਲਾਂ ਬਾਤਾਂ ਮੈਨੂੰ ਉਹ ਗੱਲ ਚੇਤੇ ਆ ਗਈ ਥੋੜੀ। ਹਾਂ
ਨਾਮ ਸਦਾ ਚੱਲਦਾ, ਉਹ ਡਾਲਰਾਂ ਵਾਂਗੂ ਨੀ ਨਾਮ ਸਦਾ ਚੱਲਦਾ, ਉਹ ਡਾਲਰਾਂ ਵਾਂਗੂ ਨੀ ਨਾਮ ਸਦਾ ਚੱਲਦਾ। ਹਰ ਕੋਈ ਬੰਦਾ ਆਪਣੇ ਵੀਰ ਭਰਾਵਾਂ ਕਰਕੇ ਉੱਠਦਾ, ਉੱਠਦਾ ਕਿ ਨਹੀਂ ਉੱਠਦਾ ਦੱਸੋ?
ਬਿਲਕੁਲ ਬਿਲਕੁਲ, ਪਰ ਜਦੋਂ ਆਪਣੇ ਹੀ
ਮੇਰੇ ਵੀ ਤੁਹਾਡੇ ਵਾਂਗੂ ਕੁਛ ਕੁ ਭਰਾ ਨੇ ਜਿਨ੍ਹਾਂ ਕਰਕੇ ਮੈਂ ਤੁਰਿਆ ਫਿਰਦਾ।
ਹਾਂ ਹਾਂ
ਇੱਥੋਂ ਖੜਾ ਹੋ ਜਾਂਦਾ, ਜੋਤੀ ਤੋਂ ਸਟਾਰਟ ਹੋ ਜਾਂਦਾ ਬਾਈ ਤੋਂ, ਪੰਧੇਰ ਤੋਂ ਸਰਬੀ ਗਰੇਵਾਲ ਤੱਕ, ਰਿੰਕੂ ਤੱਕ ਤੇ ਬਿੱਲੇ ਤੱਕ ਸਾਰੀ ਕਹਾਣੀ ਮੁੱਕ ਜਾਂਦੀ ਹੈ ਜੀ।
ਉਹ ਬਾਹਰ ਤੱਕ, ਉਹ ਬਾਹਰ ਸਾਡਾ ਮਨੀਸ਼ ਮਲ ਆ ਮਾਰੋ ਮਨੀਸ਼ ਮਲਹੋਤਰਾ ਜੱਟ ਸਾਡਾ ਬਾਹਰ ਬੈਠਾ ਜੇ ਇੱਕ ਕੈਨੇਡਾ 'ਚ,
ਇਹਨਾਂ ਖਾਤਰ ਤਾੜੀਆਂ ਮਾਰ ਦਿਓ ਇੱਕ ਵਾਰੀ। ਤੇ ਇੱਕ ਜਿਗਰ ਦਾ ਟੋਟਾ ਕਨਵਰ ਗਰੇਵਾਲ, YouTube ਤੇ ਵੀ ਵੀਡੀਓ ਪਈ ਹੋਈ ਆ, ਉਹਦੇ ਖਾਤਰ ਤਾੜੀਆਂ ਮਾਰ ਦਿਓ, ਬਾਹਰ ਬੈਠਾ ਦੇਖੀ ਜਾਂਦਾ ਤੁਹਾਨੂੰ ਸਾਰਿਆਂ ਨੂੰ।
ਉਹੀ ਉਹੀ ਮਾਰੋ ਮਾਰੋ ਤਾੜੀਆਂ, ਮਨੀਸ਼ ਮਲਹੋਤਰਾ ਜੱਟ ਪੁੱਤ ਮੇਰਾ ਬਾਹਰ ਬੈਠਾ ਜੇ।
ਓ ਜਿੰਨੇ ਵੀ ਯਾਰ ਮੇਰੇ
ਹਾਂ ਆ ਗਈ ਗੱਲ ਉੱਥੇ
ਸਾਰੇ ਅੱਗ ਲਾਊ ਨੇ, ਓ ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ।
ਹੈਗੇ ਹੀਗੇ।
ਔ ਸਿੱਧੂ ਮੂਸੇ ਵਾਲਾ ਜੋ ਲਿਖਦਾ
ਚੱਲਦਾ ਰਿਹਾ। ਆਪਾਂ ਜਿਹੜੀ ਸਕੀਮ ਦੇ ਦਈਏ,
ਸ਼ਰੇਆਮ ਸਾਡਾ ਚੱਲਦਾ।
ਹਾਂ, ਜਿਹੜੀ ਸਕੀਮਾਂ ਦਿੱਤੀਆਂ ਚੱਲੀਆਂ ਸ਼ਰੇਆਮ ਹੀ।
ਚੱਲਦਾ ਕਿ ਨਹੀਂ ਚੱਲਦਾ?
ਚੱਲਦਾ ਚੱਲਦਾ।
ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਓਏ ਆ ਗਿਆ ਮੇਰਾ ਯਾਰ, ਜਿਹਨੂੰ ਮਲਿਕਾਂ ਦਾ ਸੁਣਦਾ ਨਾ, ਚਮਕੀਲਾ ਆ ਗਿਆ ਈ।
ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਬੋਲਦੀਆਂ, ਤੇਰਾ ਅੰਗ ਅੰਗ ਕਰਦਾ ਗਲੋਨੀ।
ਚਲੋ ਓਏ
ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਬੋਲਦੀਆਂ, ਤੇਰਾ ਅੰਗ ਅੰਗ ਕਰਦਾ ਗਲੋਨੀ। ਨੀ ਆਸ਼ਿਕ ਮਾਰੇਗੀ, ਉਹ ਫਿਰਦੀਆਂ ਖੁੱਬ ਵਾਂਗੂ ਨਿਕਲੀ ਨੀ ਕਹਿਰ ਗੁਜ਼ਾਰੇਗੀ, ਫਿਰਦੀਆਂ ਖੁੱਬ ਵਾਂਗੂ ਨਿਕਲੀ ਨੀ ਕਹਿਰ ਗੁਜ਼ਾਰੇਗੀ।
ਉਹ ਫਿਰਦੀਆਂ ਖੁੰਮ ਪਸੰਦ ਕਰਦਾ ਨਾ ਸਿੱਧੂ ਵੀ ਚਮਕੀਲੇ ਨੂੰ, ਅਸੀਂ ਕਰਦੇ ਰਹੇ ਜੀ। ਸਾਰੇ ਗਾਣੇ ਵਧੀਆ ਸੀ ਉਹਦੇ। ਜੇ
ਜਿੰਨੇ ਵੀ ਯਾਰ ਮੇਰੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ, ਸਿੱਧੂ ਮੂਸੇ ਵਾਲਾ।
ਹੁਣ ਤੁਹਾਡੇ ਸਾਹਮਣੇ ਹੀ ਆ, ਸਿੱਧੂ ਨੇ ਚਮਕੀਲੇ ਨੂੰ ਪਸੰਦ ਕੀਤਾ। ਤੇ ਅਸੀਂ ਤੇ ਚਲੋ ਛੋਟੇ ਹੁੰਦੇ ਹੀ ਜਦੋਂ ਵੇਖਣ ਡਏ ਇੱਧਰ ਆਪਣੇ ਚਾਚੇ ਕਾਂਸ਼ੀ ਫੌਜੀ, ਫੌਜੀਆਂ ਦੇ ਪਰਿਵਾਰ 'ਚ ਮੈਂ ਟੀਵੀ ਵੇਖਣ ਡਿਆ ਜਦੋਂ ਉਹਨੂੰ ਮਾਰਿਆ ਸੀ, ਨਿੱਕਾ ਜਿਹਾ ਟੈਲੀਵਿਜ਼ਨ ਦੇ ਅੱਗੇ ਬੈਠਾ ਤੇ ਆ ਗਿਆ ਘਰ ਤੇ ਮੈਨੂੰ ਬੜਾ ਲੱਗਾ ਸੀ ਯਾਰ ਕਲਾਕਾਰ ਮਾਰਤਾ। ਚਲੋ ਉਹਦੇ ਆਪਾਂ ਚੱਕਰ 'ਚ ਨਹੀਂ ਪੈਣਾ ਵੀ ਚੰਗਾ ਇਹਨਾਂ ਨੇ ਤੇ ਚਲੋ ਜੋ ਵੀ ਜਿਸ ਤਰ੍ਹਾਂ ਗੱਲਾਂ ਕਰਦੇ ਆ, ਪਰ ਇੱਕ ਗੱਲ ਹੈਗੀ ਜੱਟੋ, ਇੱਕ ਬੰਦੇ ਦੀ ਗੱਲ ਸੀ ਜੋ ਲਿਖਦਾ ਹੈ ਨਾ ਸ਼ਰੇਆਮ ਤੁਰਦਾ ਤੁਰਿਆ ਜਾਂਦਾ ਸੀ, ਲਿਖੀ ਜਾਂਦਾ ਹੁੰਦਾ ਸੀ ਉਹ ਵੀ ਸਿੱਧੂ ਮੂਸੇ ਵਾਲੇ ਵਾਂਗੂ ਹੀ ਲਿਖਦਾ ਸੀ ਸਭ ਕੁਝ, ਉਹ ਵੀ ਇੱਕ ਰੂਹ ਹੋਈ ਜੇ। ਤੇ ਠੀਕ ਆ ਉਸ ਟਾਈਮ ਤੇ ਜਿਸ ਤਰ੍ਹਾਂ ਦੇ ਗਾਣੇ ਕਰ ਗਾਣੇ ਯਾਰ ਆਪਾਂ ਹੀ ਸੁਣਨੇ ਆ, ਜੇ ਚੰਗੇ ਸੁਣਾਂਗੇ ਚੰਗੇ ਸੁਣੀ ਜਾਓ, ਮਾੜੇ ਸੁਣਾਂਗੇ ਤੇ ਅਗਲੇ ਮਾੜੇ ਗਾਉ ਕੇ ਦੇਣੇ ਆ। ਫਿਰ ਉਹਨੇ ਧਾਰਮਿਕ ਕੈਸਟ ਕੱਢੀ ਨਾ, ਤਲਵਾਰ ਮੈਂ ਕਰਗੀ ਧਰਦੀ ਹਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਚੱਲਿਆ ਕੋਈ ਗਾਣੇ ਏਡੇ ਏਡੇ ਉਹਦੇ ਜਿੱਡੇ ਅੱਜ ਵੀ ਯਾਦ ਕਰਦੇ। ਚਮਕੀਲਾ ਚਮਕੀਲਾ ਹੀ ਸੀ, ਐਵੇਂ ਨਹੀਂ ਚਮਕਿਆ। ਤੇ ਮੇਰੇ ਵੀਰ ਨੇ ਮੈਨੂੰ ਪਸੰਦ ਕੀਤਾ ਨਾ ਗਾਣੇ ਨੂੰ, ਮੈਂ ਵੀ ਬੜਾ ਬਹੁਤ ਸੁਣਦਾ ਰਿਹਾ ਚਮਕੀਲੇ ਨੂੰ। ਸਲਾਮ ਹੈ ਇਹਨਾਂ ਬੰਦਿਆਂ ਨੂੰ।
फोक म्यूजिक के अमर सिंह चमकीला पंजाबी फोक म्यूजिक के शायद सबसे पहले सुपरस्टार थे। आइए जानते हैं इनकी कहानी एक मिनट में। अमर सिंह चमकीला का जन्म जुलाई उन्नीस सौ साठ को लुधियाना में हुआ था और इनका असली नाम धनी राम था। बचपन से ही इन्हें म्यूजिक का बहुत शौक था और इनका म्यूजिक करियर शुरू हुआ जब इन्होंने एक फेमस सिंगर सुरिंदर शिंदा के साथ काम करना शुरू किया। लेकिन जब शिंदा कनाडा चले गए, अमर सिंह चमकीला ने शिंदा की सिंगिंग पार्टनर सोनिया के साथ अपनी पहली एल्बम निकाली। इस एल्बम ने इन्हें पूरे पंजाब में फेमस कर दिया। लेकिन कुछ टाइम बाद चमकीला ने अमरजोत कौर के साथ मिलकर गाने गाना शुरू कर दिया। इनके गानों को पंजाब के बाहर भी बहुत लोग सुनते थे और एक टाइम पर ये इतने ज्यादा फेमस थे कि सिर्फ ग्यारह महीनों में इन्होंने चार सौ ग्यारह शोज किए थे, जहां बाकी कलाकार एक शो के लिए सिर्फ पांच सौ रुपए ही मांगते थे। सिर्फ एक शादी में गाने के लिए अमर सिंह चमकीला चार हजार रुपए लेते थे। लेकिन आठ मई उन्नीस सौ अट्ठासी को अमर सिंह चमकीला और अमरजोत कौर को तीन लोगों ने गोली मार दी जब ये जलंधर में एक शो करने जा रहे थे। अमर सिंह चमकीला पंजाब।
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ, ਹੋ ਹੋ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਓ
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਹਿੱਕ ਨਾਲ ਲਾਈ। ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਬਾਜ ਨੂੰ ਡਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ, ਓ
ਮੈਨੂੰ ਕਿਤਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰ। ਉਹ ਮੈਨੂੰ ਕਿਤਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰ। ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ।
ਮੈਂ ਸਾਥੀ ਬਖਸ਼ਣ ਹਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਚੋਜੀ ਜਦੋਂ ਚਿੜਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਓ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵਿੱਚ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ ਨੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ ਹੈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
मैंने बनाया चमकीला, मैं ना होता तो अब तक चमकीला जुराबे बना रहा होता।
ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਵਹਿਣੋਂ ਹਟ ਗਈ। ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਵਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਓ ਤੇ ਓ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਚਾਰਣੀ ਚੋਂ ਦੇਖ ਲੈ ਸਰੀਰ ਛੜਦਾ। ਹਾਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਨਣੀ ਚੋਂ ਦੇਖ ਲੈ ਸਰੀਰ ਛੜਦਾ। ਸੁਲਫਾ ਸ਼ਰਾਬ ਫੀਮ ਰੱਜ ਗਈ ਹੱਡਾਂ 'ਚ, ਰੋਗ ਟੁੱਟਿਆਂ ਦਾ ਪੈੜਾ ਆਪਾਂ ਲਾ ਲਿਆ ਨੀ ਸਾਲੇ ਨਸ਼ਿਆਂ ਨੇ, ਕੁੰਦਣ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ।
ਮੇਰਾ ਪੁੱਤ ਦੇਗਾ ਪੈਸੇ।